ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab T V ਦੇ ਨਾਲ। ਦੋਸਤੋ, ਜਿਹੜੀ ਅੱਜ ਦੀ ਤਾਜ਼ਾ ਅਪਡੇਟ ਹੈ ਮੌਸਮ ਦੀ, ਅਸੀਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਨ੍ਹਾਂ ਨੇ ਹਜੇ ਤੱਕ ਆਪਣੀ ਫੇਸਬੁੱਕ ਆਈਡੀ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ ਅਤੇ ਜਿਨ੍ਹਾਂ ਨੇ YouTube channel Mosam Punjab T V ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ। ਦੋਸਤੋ, ਜੇਕਰ ਤੁਸੀਂ ਵੀ ਤੁਹਾਡੇ ਇਲਾਕੇ ਦੀ ਕੋਈ ਵੀ ਮੌਸਮ ਦੀ ਅਪਡੇਟ, ਤਾਜ਼ਾ ਧੁੰਦ ਦੀ ਤਸਵੀਰ, ਚਾਹੇ ਉਹ ਬੱਦਲਵਾਈ ਦੀ ਹੈ, ਕਿਸੇ ਵੀ ਤਰ੍ਹਾਂ ਦੀ ਜਿਹੜੀ ਅਪਡੇਟ ਹੈ ਉਹ ਸ਼ੇਅਰ ਕਰਨੀ ਚਾਹੁੰਦੇ ਤਾਂ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ ਸਾਡੇ WhatsApp number ਦੇ ਉੱਤੇ ਵੀ, ਜਾਂ ਤੁਸੀਂ ਸਾਡੇ ਮੈਸੇਂਜਰ ਦੇ ਵਿੱਚ ਜਿਹੜੇ ਸਾਨੂੰ ਸ਼ੇਅਰ ਕਰ ਸਕਦੇ ਹੋ। ਸਭ ਤੋਂ ਪਹਿਲਾਂ ਦੋਸਤੋ, ਆਪਾਂ ਲਾਈਵ ਅਪਡੇਟ ਹੈ ਜਿਹੜੀ ਦੇਖ ਸਕਦੇ ਹਾਂ ਇਸ ਸਮੇਂ ਦੀ ਜਿਹੜੀ ਕਿ ਕੁਝ ਖੇਤਰਾਂ ਦੇ ਵਿੱਚ ਜਿਹੜਾ ਅੱਜ ਧੁੰਦਨੁਮਾ ਮਾਹੌਲ ਆਪਾਂ ਨੂੰ ਦੇਖਣ ਨੂੰ ਮਿਲਿਆ ਤੇ ਕੁਝ ਦੇ ਵਿੱਚ ਜਿਹੜਾ ਸੂਰਜ ਸੀ ਉਹ ਆਪਾਂ ਨੂੰ ਚੜ੍ਹਦਾ ਹੋਇਆ ਦੇਖਣ ਨੂੰ ਮਿਲਿਆ। ਇਸ ਸਮੇਂ ਇੱਥੇ ਤੱਕ ਜਿਹੜਾ ਦਿਨ ਵੇਲੇ ਵੀ ਇਹ ਜਿਹਾ ਮੌਸਮ ਸੀ ਜਿਹੜਾ ਰਿਹਾ ਤੇ ਹਰਿਆਣੇ ਦੇ ਵਿੱਚ ਵੀ ਜਿਹੜਾ ਤੁਸੀਂ ਦੇਖ ਸਕਦੇ ਹੋ ਕੁਝ ਖੇਤਰਾਂ ਦੇ ਵਿੱਚ ਮੌਸਮ ਸਾਫ਼ ਰਿਹਾ ਤੇ ਕੁਝ ਦੇ ਵਿੱਚ ਜਿਹੜੀ ਧੁੰਦ ਆ ਉਹ ਬਣੀ ਰਹੀ। ਇਸੇ ਤਰ੍ਹਾਂ ਜੇਕਰ ਗੱਲ ਕਰੀਏ ਦੋਸਤੋ ਅੱਜ ਰਾਤ ਦੀ, ਤਾਂ ਕੁਝ ਖੇਤਰਾਂ ਦੇ ਵਿੱਚ ਜਿਹੜੀ ਜੇਕਰ ਪਹਿਲਾਂ ਆਪਾਂ ਦਿਨ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਦਿਨ ਦੀ ਗੱਲ ਕਰਦੇ ਹਾਂ, ਤਾਂ ਇਹਨਾਂ ਇਲਾਕਿਆਂ ਤੱਕ ਜਿਹੜੀ ਇਹ ਧੁੱਪ ਆ ਜਿਹੜੀ ਆਪਾਂ ਨੂੰ ਘੱਟ ਹੀ ਦੇਖਣ ਨੂੰ ਮਿਲੀ ਹੈ ਤੇ ਇੱਕ ਹਲਕਾ ਜਿਹਾ ਸਿਸਟਮ ਸੀ ਉਹ ਆਪਾਂ ਨੂੰ ਸਵੇਰ ਦੇ ਸਮੇਂ ਹੀ ਲੰਘ ਗਿਆ ਸੀ। ਉਹ ਦਸ ਗਿਆਰਾਂ ਵਜੇ ਤੋਂ ਬਾਅਦ ਬੱਦਲਾਂ ਦੀ ਆਵਾਜਾਈ ਜਿਹੜੀ ਹਟ ਚੁੱਕੀ ਸੀ। ਜਿਵੇਂ ਅਸੀਂ ਉਹ ਤੁਹਾਨੂੰ ਪਹਿਲਾਂ ਲਾਈਵ ਅਪਡੇਟ ਦਿਖਾਉਂਦੇ ਰਹੇ ਹਾਂ, ਹਰ ਸਮੇਂ-ਸਮੇਂ ਦੀ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹੇ ਹਾਂ। ਤੇ ਦੋਸਤੋ, ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਰਾਤ ਦੀ ਗੱਲ ਕਰਦੇ ਹਾਂ, ਸੋਲਾਂ ਤਰੀਕ ਦੀ ਰਾਤ ਅਤੇ ਆਉਣ ਵਾਲੇ ਬਾਈ ਦੀ ਤਰੀਕ ਤੱਕ ਦੇ ਮੌਸਮ ਦੀ ਜਿਹੜੀ ਇਹ ਅਪਡੇਟ ਹੋਊਗੀ ਕਿ ਇੱਕ ਸਿਸਟਮ ਉੱਨੀ ਤਰੀਕ ਨੂੰ ਫੇਰ ਆ ਰਿਹਾ, ਉਹਦੀ ਵੀ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਦਾ ਕਾਰਨ ਕੀ ਹੋਊਗਾ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਜੇਕਰ ਗੱਲ ਕਰੀਏ ਅੱਜ ਧੁੰਦ ਦੀ, ਤਾਂ ਧੁੰਦ ਆ ਜਿਹੜੀ ਕੱਲ੍ਹ ਨੂੰ ਸਵੇਰ ਦੇ ਸਮੇਂ ਤੱਕ ਇਹ ਜ਼ਿਆਦਾਤਰ ਇਹਨਾਂ ਇਲਾਕਿਆਂ ਤੱਕ ਪਹੁੰਚਣ ਦੀ ਜਿਹੜੀ ਪੂਰੀ ਪੂਰੀ ਸੰਭਾਵਨਾ ਜਾਪ ਰਹੀ ਹੈ। ਬਾਕੀ ਇੱਧਰਲੇ ਇਲਾਕਿਆਂ ਦੇ ਵਿੱਚ ਵੀ ਹੋ ਸਕਦੀ ਹੈ, ਘੱਟ ਸੰਘਣੀ ਹੋਊਗੀ, ਪਰੰਤੂ ਇੱਥੇ ਤੱਕ ਜਿਹੜੀ ਇਹ ਧੁੰਦ ਆ ਸੰਘਣੀ ਹੋ ਸਕਦੀ ਹੈ ਸਵੇਰ ਦੇ ਸਮੇਂ ਤੱਕ। ਇਸ ਸਮੇਂ ਸੱਤ ਅੱਠ ਜਿਹੜੇ ਅਸੀਂ ਸਾਢੇ ਅੱਠ ਵਜੇ ਵੀਡੀਓ ਰਿਕਾਰਡ ਕਰ ਰਹੇ ਹਾਂ, ਇਸ ਸਮੇਂ ਇਹ ਸ੍ਰੀ ਅੰਮ੍ਰਿਤਸਰ ਸਾਹਿਬ, ਪਠਾਨਕੋਟ ਦੇ ਕੁਝ ਖੇਤਰ, ਗੁਰਦਾਸਪੁਰ ਦੇ ਖੇਤਰ, ਤਰਨਤਾਰਨ ਸਾਹਿਬ, ਫਿਰੋਜ਼ਪੁਰ, ਸ੍ਰੀ ਮੁਕਤਸਰ ਸਾਹਿਬ, ਬਠਿੰਡਾ, ਫਾਜ਼ਿਲਕਾ, ਅਬੋਹਰ ਤੇ ਉਸ ਤੋਂ ਬਾਅਦ ਮਾਨਸਾ ਦੇ ਕੁਝ ਖੇਤਰ, ਉਸ ਤੋਂ ਬਾਅਦ ਰਾਜਸਥਾਨ ਦੇ ਨੀਚੇ ਵਾਲੇ ਭਾਗ ਦੇਖ ਸਕਦੇ ਹੋ। ਇਹਨਾਂ ਦੇ ਵਿੱਚ ਜਿਹੜੀ ਧੁੰਦ ਆ ਇਹ ਸੰਘਣੀ ਆਉਣੀ ਸ਼ੁਰੂ ਹੋ ਚੁੱਕੀ ਹੈ। ਕੁਝ ਖੇਤਰਾਂ ਦੇ ਵਿੱਚ ਸੰਘਣੀ ਇਸ ਸਮੇਂ ਧੁੰਦ ਆ ਜਿਹੜੀ ਉਹ ਆ ਚੁੱਕੀ ਹੋਊਗੀ। ਥੋੜ੍ਹੇ ਸਮੇਂ ਬਾਅਦ ਇਹ ਧੁੰਦ ਜਿਹੜੀ ਇਸ ਸਾਈਡ ਨੂੰ ਮੂਵ ਵੀ ਕਰ ਸਕਦੀ ਹੈ, ਕਿਉਂਕਿ ਜੇਕਰ ਹਵਾਵਾਂ ਅੱਜ ਸਵੇਰ ਦੇ ਸਮੇਂ ਤੋਂ ਹੀ ਹਵਾਵਾਂ ਦੀ ਦਿਸ਼ਾ ਤੁਸੀਂ ਦੇਖੀ ਹੋਊਗੀ, ਕਦੇ ਦੱਖਣ ਪੱਛਮੀ ਆ ਜਾਂਦੀ ਤੇ ਕਦੇ ਦੱਖਣ ਪੂਰਬੀ, ਕਦੇ ਉੱਤਰ ਪੱਛਮੀ, ਇਸ ਤਰ੍ਹਾਂ ਦੀਆਂ ਹਵਾਵਾਂ ਸੀ ਜਿਹੜੀ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਰਹੀਆਂ ਅੱਜ ਦਿਨ ਵੇਲੇ। ਇਸ ਸਮੇਂ ਦੀ ਗੱਲ ਕਰਦੇ ਹਾਂ ਦੋਸਤੋ, ਰਾਤ ਨੂੰ ਵੀ ਜਿਹੜੀਆਂ ਇਹ ਹਵਾਵਾਂ ਨੇ ਇਸੇ ਤਰ੍ਹਾਂ ਚੱਲ ਰਹੀਆਂ ਨੇ, ਦੇਖ ਸਕਦੇ ਹੋ ਲਾਈਵ ਸੈਟਲਾਈਟ ਦੀ ਤਸਵੀਰ ਦੇ ਵਿੱਚ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਇਸੇ ਤਰ੍ਹਾਂ ਰਹਿਣਗੀਆਂ, ਤੁਸੀਂ ਦੇਖ ਸਕਦੇ ਹੋ। ਤੇ ਕੱਲ੍ਹ ਨੂੰ ਦਿਨ ਵੇਲੇ ਵੀ ਜਿਹੜੀਆਂ ਆਪਾਂ ਨੂੰ ਹਵਾਵਾਂ ਨੇ ਉਹ ਦੱਖਣ ਪੱਛਮੀ ਹੀ ਜ਼ਿਆਦਾਤਰ ਚੱਲਣ ਦੀ ਜਿਹੜੀ ਸੰਭਾਵਨਾ ਜਾਪ ਰਹੀ ਹੈ। ਜਦੋਂ ਉਹ ਤੇਜ਼ ਹੋਣਗੀਆਂ ਤਾਂ ਧੁੰਦ ਆ ਜਿਹੜੀ ਉਹ ਦਸ ਗਿਆਰਾਂ ਵਜੇ ਤੋਂ ਬਾਅਦ ਸਤਾਰਾਂ ਤਰੀਕ ਨੂੰ ਜਿਹੜੀ ਲੰਘ ਸਕਦੀ ਹੈ, ਤਾਂ ਕੁਝ ਕੁ ਖੇਤਰ ਜਿਹੜੇ ਰਹਿ ਸਕਦੇ ਨੇ ਜਿੱਥੇ ਥੋੜ੍ਹੀ ਬਹੁਤ ਸੰਘਣੀ ਧੁੰਦ ਹੋ ਸਕਦੀ ਹੈ, ਪਰੰਤੂ ਅਦਰਵਾਇਜ਼ ਜਿਹੜੀ ਧੁੰਦ ਆ ਉਹ ਦਸ ਗਿਆਰਾਂ ਵਜੇ ਤੋਂ ਬਾਅਦ ਜਿਹੜੀ ਹਟ ਸਕਦੀ ਹੈ ਅਤੇ ਬਾਕੀ ਮੌਸਮ ਠੀਕ ਠਾਕ ਰਹੂਗਾ। ਧੁੰਦ ਦੇ ਪੱਖੋਂ ਜਿਹੜਾ ਇੱਕ ਅਲਰਟ ਹੀ ਹੈ ਜੇਕਰ ਆਪਾਂ ਗੱਲ ਕਰੀਏ, ਕਿਉਂਕਿ ਧੁੰਦ ਕਈ ਇਲਾਕਿਆਂ ਦੇ ਵਿੱਚ ਆਉਣੀ ਸ਼ੁਰੂ ਹੋ ਚੁੱਕੀ ਹੈ ਅਤੇ ਕਈਆਂ ਦੇ ਵਿੱਚ ਆ ਜਾਣੀ ਆ, ਅਤੇ ਕੁਝ ਕੁ ਦੇ ਵਿੱਚ ਇਹ ਸੰਘਣੀ ਹੋਊਗੀ, ਕੁਝ ਦੇ ਵਿੱਚ ਹਲਕੀ ਹੋਊਗੀ। ਧੁੰਦ ਪੱਖੋਂ ਅਲਰਟ ਹੈ। ਅਤੇ ਦੂਜੀ ਗੱਲ ਕਰੀਏ, ਜਿੱਥੇ ਧੁੱਪ ਨਿਕਲੀ ਹੈ, ਸਭ ਤੋਂ ਵੱਧ ਅੱਜ ਲੁਧਿਆਣਾ ਜ਼ਿਲ੍ਹੇ ਦੇ ਖੇਤਰ ਦਾ ਤਾਪਮਾਨ ਸੀ ਜਿਹੜਾ ਉੱਨੀ ਪੁਆਇੰਟ ਅੱਠ ਡਿਗਰੀ ਦੇ ਕਰੀਬ ਦਰਜ ਕੀਤਾ ਗਿਆ, ਜਾਂ ਇਸ ਤੋਂ ਥੋੜ੍ਹਾ ਬਹੁਤ ਵੱਧ ਘੱਟ ਦਰਜ ਕੀਤਾ ਜਾ ਸਕਦਾ ਦੋਸਤੋ। ਅਤੇ ਉਸ ਤੋਂ ਬਾਅਦ ਘੱਟੋ ਘੱਟ ਤਾਪਮਾਨ ਸੀ ਜਿਹੜਾ ਉਹ ਜਿੱਥੇ ਧੁੱਪ ਨਹੀਂ ਨਿਕਲੀ ਉੱਥੇ ਉਹ ਦਸ, ਗਿਆਰਾਂ ਜਾਂ ਅੱਠ, ਨੌ ਡਿਗਰੀ ਦੇ ਆਸ-ਪਾਸ ਹੀ ਰਹਿ ਗਿਆ, ਕਿਉਂਕਿ ਠੰਡਕ ਵੀ ਜ਼ਿਆਦਾ ਸੀ, ਇਸੇ ਕਰਕੇ ਜਿਹੜਾ ਉਹ ਤਾਪਮਾਨ ਅੱਜ ਇੰਨਾ ਕੁ ਹੀ ਰਿਹਾ। ਅਤੇ ਦੂਜਾ ਆਪਾਂ ਪਹਾੜੀ ਇਲਾਕਿਆਂ ਦੇ ਵਿੱਚ ਇੱਕ ਸਿਸਟਮ ਦੇਖ ਰਹੇ ਹਾਂ, ਲਾਈਵ ਦੇਖ ਸਕਦੇ ਹੋ ਤੁਸੀਂ। ਇਹ ਸਿਸਟਮ ਹੈ ਜਿਹੜਾ ਜਿਹੜਾ ਕਿ ਇਹ ਤੁਹਾਨੂੰ ਦਿਖਾਉਣ ਰਹੇ ਹਾਂ, ਜੰਮੂ ਐਂਡ ਕਸ਼ਮੀਰ ਦੇ ਵਿੱਚ ਪੈਦਾ ਹੋ ਰਿਹਾ। ਇਹ ਬਰਫ਼ਬਾਰੀ ਦੀਆਂ ਤਸਵੀਰਾਂ ਵੀ ਨੇ ਦੋਸਤੋ, ਇਸ ਦੇ ਵਿੱਚ ਕੋਈ ਨਾ ਕਰਿਓ, ਇਹ ਵਿੱਚ ਬਰਫ਼ਬਾਰੀ ਦੀਆਂ ਤਸਵੀਰਾਂ ਵੀ ਨੇ ਚਿੱਟੇ ਰੰਗ ਦੀਆਂ, ਦੇਖ ਸਕਦੇ ਹੋ। ਲਾਈਵ ਤਸਵੀਰ ਹੈ ਚੱਲਦੇ ਹੋਏ ਸੈਟਲਾਈਟ ਦੇ। ਹਵਾਵਾਂ ਦੀ ਦਿਸ਼ਾ ਵੀ ਦੇਖ ਸਕਦੇ ਹੋ ਤੁਸੀਂ, ਵਿੱਚ ਨਾਲ ਹਵਾਵਾਂ ਦੀ ਦਿਸ਼ਾ ਵੀ ਜਿਹੜੀ ਦਿਖਾਈ ਦੇ ਰਹੀ ਹੈ ਅਤੇ ਤਸਵੀਰ ਲਾਈਵ ਦਿਖਾ ਰਹੇ ਹਾਂ। ਇਹ ਪਰ ਸਿਸਟਮ ਥੋੜ੍ਹਾ ਥੋੜ੍ਹਾ ਵਿੱਚ ਕਿਤੇ ਬਦਲੀ ਸਿਸਟਮ ਵੀ ਪੈਦਾ ਹੋ ਰਿਹਾ ਇਹਦੇ ਵਿੱਚ। ਆ ਦੇਖ ਸਕਦੇ ਹੋ ਗ੍ਰੀਨ ਕਲਰ ਦੇ ਜਿਹੜੇ ਹਿੱਸੇ ਨੇ, ਇੱਥੇ ਬਰਫ਼ਬਾਰੀ ਘੱਟ ਹੈ, ਪਹਾੜੀਆਂ ਦਿਸ ਰਹੀਆਂ ਨੇ ਆਪਾਂ ਨੂੰ, ਦੇਖ ਸਕਦੇ ਹੋ ਪਹਾੜੀਆਂ ਦਾ ਸਿਸਟਮ ਹੈ ਜਿਹੜਾ ਸੈਟਲਾਈਟ ਦੇ ਰਾਹੀਂ ਆਪਾਂ ਨੂੰ ਦਿਖਾਈ ਦੇ ਰਿਹਾ, ਅਤੇ ਵਿੱਚ ਬੱਦਲਵਾਈ ਹੈ, ਵਿੱਚ ਇਹ ਧੁੰਦ, ਇਸ ਤਰ੍ਹਾਂ ਦਾ ਜਿਹੜਾ ਬਰਫ਼ਬਾਰੀ ਵੀ ਹੈ, ਇਸ ਤਰ੍ਹਾਂ ਦਾ ਮਾਹੌਲ ਜਿਹੜਾ ਪਹਾੜੀ ਇਲਾਕਿਆਂ ਦੇ ਵਿੱਚ ਬਣਨਾ ਸ਼ੁਰੂ ਹੋਇਆ ਵਾ। ਅਤੇ ਬਾਕੀ Punjab ਦਾ ਮੌਸਮ ਠੀਕ ਠਾਕ ਰਹੂਗਾ, ਕੋਈ ਜ਼ਿਆਦਾ ਅਸੀਂ ਕਹਿ ਸਕਦੇ ਹਾਂ ਮੀਂਹ ਹਨੇਰੀ ਵਾਲਾ ਨਹੀਂ ਹੈਗਾ। ਹੁਣ ਉੱਨੀ ਤਰੀਕ ਨੂੰ ਜਿਹੜਾ ਸਿਸਟਮ ਆ ਫੇਰ ਇੱਕ ਹਲਕਾ ਜਾ ਰਿਹਾ, ਉਸ ਦੇ ਨਾਲ ਮਾਝੇ ਦੇ ਦੁਆਬੇ ਦੇ ਇਲਾਕਿਆਂ ਦੇ ਵਿੱਚ ਜਿਹੜੀ ਆਪਾਂ ਨੂੰ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ ਹਲਕੀਆਂ ਫੁਲਕੀਆਂ, ਅਤੇ ਉਸ ਦਾ ਕੋਈ ਜ਼ਿਆਦਾ ਵੱਡਾ ਪ੍ਰਭਾਵ ਨਹੀਂ ਹੋਊਗਾ। ਜਿਵੇਂ ਅੱਜ ਵਾਲਾ ਸਿਸਟਮ ਜਿਹੜਾ ਲੰਘੀ ਰਾਤ ਵਾਲਾ ਸਿਸਟਮ ਆ, ਉਸੇ ਤਰ੍ਹਾਂ ਜਿਹੜਾ ਆਉਣ ਵਾਲਾ ਸਿਸਟਮ ਆ ਉੱਨੀ ਤਰੀਕ ਨੂੰ, ਉਸ ਦਾ ਵੀ ਥੋੜ੍ਹਾ ਬਹੁਤ ਪ੍ਰਭਾਵ ਹੋ ਸਕਦਾ। ਬਾਕੀ ਅਸੀਂ ਭਾਰਤੀ ਮੌਸਮ ਵਿਗਿਆਨ ਦੀ ਜਿਹੜੀ ਸੈਟਲਾਈਟ ਦੀ ਤਸਵੀਰ ਆ ਉਸ ਨੂੰ ਵੀ ਦੇਖ ਲੈਂਦੇ ਹਾਂ ਅਤੇ ਉਹਨਾਂ ਦੀ ਜਿਹੜੀ ਕੋਈ ਪ੍ਰੈਸ ਨੋਟ ਆਇਆ ਹੋਇਆ ਉਹ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ ਦੋਸਤੋ। ਇਸੇ ਤਰ੍ਹਾਂ ਬਣੇ ਰਹੋ ਅਤੇ ਵੱਧ ਤੋਂ ਵੱਧ ਵੀਡੀਓ ਨੂੰ ਕਰਦੇ ਰਹੋ ਸ਼ੇਅਰ ਅਤੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਦੇ ਰਹੋ, ਕਿਉਂਕਿ ਅਸੀਂ ਤੁਹਾਡੇ ਤੱਕ ਪਲ ਪਲ ਦੀ ਅਪਡੇਟ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ। ਨਾਲ ਦੀ ਨਾਲ ਅਸੀਂ ਸੈਟਲਾਈਟ ਦੀ ਤਸਵੀਰ ਖੋਲ੍ਹਦੇ ਹਾਂ ਦੋਸਤੋ, ਇਸ ਕਰਕੇ ਥੋੜ੍ਹਾ ਜਿਹਾ ਜੁੜੇ ਰਿਹਾ ਕਰੋ। ਅਤੇ ਅਸੀਂ ਚੱਲਦੇ ਹਾਂ, ਜਿਹੜਾ ਅਸੀਂ ਤੁਹਾਨੂੰ ਪ੍ਰੈਸ ਨੋਟ ਵੱਲ ਲੈ ਕੇ ਚੱਲਾਂਗੇ। ਥੋੜ੍ਹਾ ਜਿਹਾ ਪਹਿਲਾਂ ਆਪਾਂ ਦੇਖ ਲਈਏ ਜੇਕਰ ਪ੍ਰੈਸ ਨੋਟ ਆਇਆ ਹੋਇਆ ਦੁਬਾਰੋਂ ਕੋਈ ਅੱਜ ਚੇਂਜ ਹੋਈ ਹੋਈ ਇਸ ਸਿਸਟਮ ਦੀ, ਤਾਂ ਉਹਦੇ ਬਾਰੇ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਲਹਾਲ ਪ੍ਰੈਸ ਨੋਟ ਕੋਈ ਨਹੀਂ ਆਇਆ ਦੋਸਤੋ। ਜਿਹੜਾ ਉੱਨੀ ਤਰੀਕ ਵਾਲਾ ਸਿਸਟਮ ਹੈ, ਜੇਕਰ ਉਸ ਦੇ ਬਾਰੇ ਕੋਈ ਅਪਡੇਟ ਆਉਂਦੀ ਹੈ ਤਾਂ ਉਸ ਦੇ ਅਸੀਂ ਜਿਹੜੀ ਕੱਲ੍ਹ ਨੂੰ ਸਵੇਰੇ ਸਾਂਝੀ ਕਰ ਦੇਵਾਂਗੇ। ਅਤੇ ਇਸ ਸਮੇਂ ਕੋਈ ਵੀ ਅਪਡੇਟ ਨਹੀਂ ਆਈ ਹੈਗੀ। ਸੋਲਾਂ ਤੋਂ ਉਨੱਤੀ ਜਨਵਰੀ ਤੱਕ ਜਿਹੜੀ ਧੁੰਦ ਦੇ ਹੀ ਜਿਹੜੇ ਚਾਂਸ ਬਣਦੇ ਹੋਏ ਨਜ਼ਰ ਆ ਰਹੇ ਨੇ। ਇੱਕ ਨੋਟ ਆਇਆ ਹੋਇਆ, ਉਸ ਦੇ ਵਿੱਚ ਅਸੀਂ ਦੇਖਣ ਦੀ ਕੋਸ਼ਿਸ਼ ਕਰਦੇ ਹਾਂ। ਅਤੇ ਬਾਕੀ ਦੋਸਤੋ, ਧੁੰਦ ਬਾਰੇ ਹੀ ਅਲਰਟ ਹੈ ਅਤੇ ਕੋਈ ਜ਼ਿਆਦਾ ਭਾਰੀ ਮੀਂਹ ਜਾਂ ਹਨੇਰੀ ਝੱਖੜ ਵਾਲਾ ਹਜੇ ਸਿਸਟਮ ਨਹੀਂ ਹੈਗਾ। ਅਤੇ ਬਾਕੀ ਮੌਸਮ ਦੇ ਵੱਲ ਲੈ ਚੱਲਦੇ ਹਾਂ ਅਸੀਂ। ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਸੈਟਲਾਈਟ ਖੋਲ੍ਹ ਲਿਆ ਅਤੇ ਉਸ ਤੋਂ ਦੇਖ ਸਕਦੇ ਹੋ ਇਸ ਸਮੇਂ ਉਸ ਦੇ ਵਿੱਚ ਵੀ ਜਿਹੜੀ ਪਹਾੜੀ ਇਲਾਕਿਆਂ ਵਿੱਚ ਬਰਫ਼ਬਾਰੀ ਦਿਖਾਈ ਗਈ ਹੈ। ਤਸਵੀਰ ਦੇਖ ਸਕਦੇ ਹੋ, ਇੱਥੇ ਜਿਹੜੀ ਬਰਫ਼ਬਾਰੀ ਦਿਖਾਈ ਗਈ ਹੈ ਇਸ ਸਮੇਂ ਇਹ ਬਰਫ਼ਬਾਰੀ ਹੈ। ਅਤੇ ਬਾਕੀ ਸਿਸਟਮ ਆ ਜਿਹੜਾ ਹਜੇ ਨੇੜੇ ਤੇੜੇ ਉੱਨੀ ਤਰੀਕ ਵਾਲਾ ਸਿਸਟਮ ਜਿਹੜਾ ਪਹਾੜੀ ਇਲਾਕਿਆਂ ਦੇ ਵਿੱਚ ਹੀ ਹੈ, ਉਸ ਦਾ ਕੋਈ ਉਹ ਨਹੀਂ ਪ੍ਰਭਾਵ ਨਹੀਂ। ਅਤੇ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਆ Punjab ਦਾ ਅਤੇ ਹਰਿਆਣੇ ਦਾ ਅਤੇ ਇੱਧਰੋਂ ਰਾਜਸਥਾਨ ਦੇ ਜਿੰਨੇ ਕੁ ਇਲਾਕੇ ਦਿਖਾਈ ਦੇ ਰਹੇ ਨੇ ਉਹਨਾਂ ਦਾ, ਅਤੇ ਦੇਖ ਸਕਦੇ ਹੋ। ਬਾਕੀ ਧੁੰਦ ਪੱਖੋਂ ਜਿਹੜਾ ਅਲਰਟ ਹੀ ਜਾਰੀ ਹੈ। ਕੁਝ ਖੇਤਰਾਂ ਦੇ ਵਿੱਚ ਸੰਘਣੀ ਧੁੰਦ ਹੋਊਗੀ, ਕੁਝ ਦੇ ਵਿੱਚ ਹਲਕੀ ਹੋਊਗੀ। ਇਸ ਜਗ੍ਹਾ ਦੇ ਉੱਤੇ, ਇਸ ਜਗ੍ਹਾ ਤੱਕ ਧੁੰਦ ਜਿਹੜੀ ਆ ਸਕਦੀ ਆ ਸਵੇਰ ਦੇ ਸਮੇਂ। ਇੱਧਰਲੀ ਸਾਈਡ ਤੋਂ ਆ ਰਹੀ ਹੈ, ਇੱਧਰ ਰਾਜਸਥਾਨ ਅਤੇ ਥੋੜ੍ਹੇ ਜਿਹੇ ਇੱਧਰਲੇ ਹਰਿਆਣੇ ਦੇ ਇਲਾਕੇ, ਇਹਨਾਂ ਵੱਲੋਂ ਜਿਹੜੀ ਧੁੰਦ ਆ ਇਹ ਆ ਰਹੀ ਹੈ ਅਤੇ Punjab ਦੇ ਕਈ ਇਲਾਕਿਆਂ ਵਿੱਚ ਜਿਹੜੀ ਧੁੰਦ ਆਪਾਂ ਨੂੰ ਦੇਖਣ ਨੂੰ ਮਿਲੂਗੀ। ਬਾਕੀ ਦੋਸਤੋ, ਮੌਸਮ ਠੀਕ ਠਾਕ ਆ ਮੀਂਹ ਪੱਖੋਂ। ਅਤੇ ਹਵਾਵਾਂ ਦੀ ਗਤੀ ਦੀ ਗੱਲ ਕਰੀਏ ਤਾਂ ਹਵਾਵਾਂ ਜਿਹੜੀਆਂ ਉਹ ਆਪਾਂ ਨੂੰ ਦੱਖਣ ਪੱਛਮੀ ਹੀ ਚੱਲਦੀਆਂ ਦਿਸਣਗੀਆਂ ਜਾਂ ਦੱਖਣ ਪੂਰਬੀ ਹਵਾਵਾਂ, ਇਸ ਤਰ੍ਹਾਂ ਦਾ ਜਿਹੜੀਆਂ ਰਲਵੀਆਂ ਮਿਲਵੀਆਂ ਹਵਾਵਾਂ ਜਿਹੜੀਆਂ ਦੇਖਣ ਨੂੰ ਮਿਲਣਗੀਆਂ। ਕੋਈ ਵੀ ਵੱਡੀ ਅਪਡੇਟ ਆਉਂਦੀ ਹੈ ਜਾਂ ਪ੍ਰੈਸ ਨੋਟ ਦੇ ਰਾਹੀਂ ਕੋਈ ਜਾਣਕਾਰੀ ਪ੍ਰਾਪਤ ਹੁੰਦੀ ਆ, ਸਭ ਤੋਂ ਪਹਿਲਾਂ Mosam Punjab T V YouTube channel ਅਤੇ ਫੇਸਬੁੱਕ I D 'ਤੇ ਸਾਂਝੀ ਕਰਾਂਗੇ। ਅੱਜ ਰਾਤ ਦਾ ਤਾਪਮਾਨ ਜਿਹੜਾ ਉਹ ਵੀ ਸੱਤ, ਅੱਠ ਜਾਂ ਨੌ ਡਿਗਰੀ ਦੇ ਵਿੱਚ ਵਿੱਚ ਦਰਜ ਕੀਤਾ ਜਾਊਗਾ। ਕੁਝ ਖੇਤਰਾਂ ਦੇ ਜਿੱਥੇ ਧੁੰਦ ਆ ਜਾਂ ਜਿੱਥੇ ਧੁੱਪ ਨਹੀਂ ਨਿਕਲੀ, ਉੱਥੇ ਥੋੜ੍ਹਾ ਜਿਹਾ ਆਪਾਂ ਕਹਿ ਸਕਦੇ ਹਾਂ ਅੱਜ ਰਾਤ ਦਾ ਤਾਪਮਾਨ ਦੋ ਤੋਂ ਲੈ ਕੇ ਚਾਰ ਡਿਗਰੀ ਦੇ ਵਿੱਚ ਵਿੱਚ ਰਹਿ ਸਕਦਾ ਹੈ। ਬਾਕੀ ਅਦਰਵਾਇਜ਼ ਸੱਤ ਡਿਗਰੀ ਦੇ ਆਸ-ਪਾਸ ਜਾਂ ਅੱਠ ਡਿਗਰੀ ਦੇ ਆਸ-ਪਾਸ ਜਿਹੜਾ ਦਿਨ ਦਾ ਤਾਪਮਾਨ, ਰਾਤ ਦਾ ਸੋਰੀ, ਦਰਜ ਕੀਤਾ ਜਾਊਗਾ। ਦਿਨ ਦੇ ਤਾਪਮਾਨ ਜਿਹੜੇ ਉਹ ਵੀ ਇਸੇ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਸਤਾਰਾਂ, ਅਠਾਰਾਂ, ਉੱਨੀ ਇਹ ਜਾਂ ਜਿੱਥੇ ਧੁੱਪ ਨਹੀਂ ਹੋਊਗੀ ਉੱਥੇ ਬਾਰਾਂ ਤੇਰਾਂ ਤੋਂ ਥੱਲੇ ਜਿਹੜਾ ਰਹਿਣ ਦੀ ਸੰਭਾਵਨਾ ਜਿਹੜੀ ਉਹ ਜਾਪੂਗੀ। ਅਤੇ ਆਉਣ ਵਾਲੇ ਸ ਦਿਨਾਂ ਦੀ ਜਿਹੜੇ ਕੱਲ੍ਹ ਨੂੰ ਵੀ ਮੌਸਮ ਥੋੜ੍ਹੀ ਥੋੜ੍ਹੀ ਗਿਆਰਾਂ ਕੁ ਵਜੇ ਧੁੱਪ ਨਿਕਲਣੀ ਸ਼ੁਰੂ ਹੋ ਜੂਗੀ ਅਤੇ ਉਸ ਤੋਂ ਬਾਅਦ ਅਠਾਰਾਂ ਉੱਨੀ ਨੂੰ ਵੀ ਜਿਹੜਾ ਮੌਸਮ ਹੈ ਉਹ ਸਾਫ਼ ਅਤੇ ਖੁਸ਼ਕ ਰਹੂਗਾ। ਥੋੜ੍ਹੀ ਥੋੜ੍ਹੀ ਹਲਕੀਆਂ ਉੱਤਰ ਪੱਛਮੀ ਹਵਾਵਾਂ ਹਲਕੇ ਰੂਪ ਦੇ ਵਿੱਚ ਚੱਲਦੀਆਂ ਹੋਈਆਂ ਨਜ਼ਰ ਆਉਣਗੀਆਂ। ਉੱਨੀ ਨੂੰ ਫਿਰ ਇੱਕ ਸਿਸਟਮ ਹੀ ਜਾਰੀ ਹੈ, ਉਹਦੇ ਨਾਲ ਹੋ ਸਕਦਾ ਪੂਰਬੀ ਹਵਾਵਾਂ ਵੀ ਆਪਾਂ ਨੂੰ ਦੇਖਣ ਨੂੰ ਮਿਲਣ। ਅਤੇ ਉਹ ਸਿਸਟਮ ਹੀ ਇੱਧਰ ਦੇਖ ਸਕਦੇ ਹੋ, ਇੱਧਰਲੀ ਸਾਈਡ ਵੀ ਉੱਠੀ ਹੋਈ ਹੈ ਇੱਕ, ਅਤੇ ਇੱਧਰ ਵੀ ਤੁਹਾਨੂੰ ਦਿਖਾ ਰਹੇ ਹਾਂ, ਜਿਵੇਂ ਕਿ ਅਸੀਂ ਰਾਤ ਕੱਲ੍ਹ ਵੀ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਦੇਖ ਸਕਦੇ ਹੋ ਇਹ ਸਿਸਟਮੀਆਂ ਹਰ ਰੋਜ਼ ਦੀ ਤਰ੍ਹਾਂ, ਕਿਉਂਕਿ ਸਰਦ ਰੁੱਤ ਦੇ ਵਿੱਚ ਇਹ ਪਹਾੜੀ ਇਲਾਕਿਆਂ ਵਿੱਚ ਵੈਸਟਰਨ ਡਿਸਟਰਬੈਂਸਾਂ ਨੇ ਜਿਹੜੀਆਂ ਉਹ ਹੁੰਦੀਆਂ ਰਹਿੰਦੀਆਂ ਨੇ। ਜਦੋਂ ਵੀ ਤਾਪਮਾਨ ਵੱਧਦੇ ਨੇ, ਘਟਦੇ ਨੇ, ਇਸ ਤਰ੍ਹਾਂ ਜਿਹੜਾ ਸਿਸਟਮ ਇਹ ਪੈਦਾ ਹੁੰਦੇ ਰਹਿੰਦੇ ਨੇ। ਇਸ ਕਰਕੇ ਹਰ ਰੋਜ਼ ਦੀ ਤਰ੍ਹਾਂ ਇੱਕ ਨਾ ਅੱਧਾ ਇੱਕ ਤੋਂ ਇੱਕ ਸਿਸਟਮ ਜਿਹੜਾ ਆਉਂਦਾ ਰਹਿੰਦਾ ਅਤੇ ਉਹ ਸਿਸਟਮ ਜਦੋਂ ਵੀ ਨੇੜੇ ਲੱਗਦਾ ਸੀ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਉੱਨੀ ਤਰੀਕ ਨੂੰ ਹਲਕਾ ਜਿਹਾ ਮੀਂਹ ਹੈ ਜਿਹੜਾ ਆਪਾਂ ਨੂੰ ਮਾਝੇ, ਦੁਆਬੇ ਜਾਂ ਮਾਲਵੇ ਦੇ ਕੁਝ ਖੇਤਰ ਜਾਂ ਪੁਆਧ ਦੇ ਖੇਤਰ, ਇਹਨਾਂ ਦੇ ਵਿੱਚ ਪੈਣ ਦੀ ਜਿਹੜੀ ਸੰਭਾਵਨਾ ਜਾਪ ਰਹੀ ਹੈ। ਉਹ ਦੱਸ ਦੇਵਾਂਗੇ ਵੀ ਕਿਹੜੇ ਇਲਾਕਿਆਂ ਦੇ ਵਿੱਚ ਨੇੜੇ ਆਊਗਾ ਉਹ ਉੱਨੀ ਤਰੀਕ ਨੂੰ। ਹਜੇ ਸਤਾਰਾਂ ਅਤੇ ਅਠਾਰਾਂ ਤਰੀਕ ਦਾ ਦਿਨ ਆ ਜਿਹੜਾ ਆਪਣੇ ਲਵੇ ਬਾਕੀ ਆ ਦੋਸਤੋ। ਬਾਕੀ ਗੱਲ ਕਰਦੇ ਹਾਂ ਅਸੀਂ ਤੁਹਾਡੇ ਨਾਲ ਜਿਹੜੀ ਉੱਨੀ ਤੋਂ ਬਾਅਦ ਵੀਹ ਤਰੀਕ ਨੂੰ, ਇੱਕੀ ਤਰੀਕ ਨੂੰ ਦੋਨੋਂ ਦਿਨ ਮੌਸਮ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਤੇ ਇੱਕੀ ਬਾਈ ਤਰੀਕ ਦੇ ਨੇੜੇ ਤੇੜੇ ਫਿਰ ਇੱਕ ਸਿਸਟਮ ਜਿਹੜਾ ਆ ਰਿਹਾ ਤੇ ਉਹ ਸਿਸਟਮ ਦੇ ਵਿੱਚ ਵੀ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ Punjab ਦੇ ਵਿੱਚ ਹਲਕੀਆਂ ਤੋਂ ਦਰਮਿਆਨੀਆਂ ਹੋਣਗੀਆਂ। ਤੇ ਉਸ ਤੋਂ ਬਾਅਦ ਤੇਈ ਚੌਵੀ ਤੋਂ ਬਾਅਦ ਜਿਹੜਾ ਮੌਸਮ ਆ, ਪੱਚੀ ਛੱਬੀ ਸਤਾਈ ਤੱਕ ਮੌਸਮ ਆਮ ਤੌਰ ਤੇ ਖੁਸ਼ਕ ਤੇ ਸਾਫ਼ ਫੇਰ ਦਿਖਾਈ ਦੇ ਰਿਹਾ। ਜੇਕਰ ਬਦਲਾਵ ਹੁੰਦੇ ਨੇ, ਉਹ ਤੁਹਾਡੇ ਨਾਲ ਅਸੀਂ ਸਮੇਂ-ਸਮੇਂ ਦੇ ਉੱਤੇ ਜਾਣਕਾਰੀ ਜਿਹੜੀ ਸਾਂਝੀ ਕਰਦੇ ਰਿਹਾ ਕਰਾਂਗੇ। ਅੰਦਾਜ਼ਨ ਜਾਣਕਾਰੀ ਇਹੀ ਹੈ ਦੋਸਤੋ ਕਿ ਥੋੜ੍ਹੇ ਸ ਦਿਨਾਂ ਬਾਅਦ ਫਿਰ ਇੱਕ ਸਿਸਟਮ, ਇੱਕ ਤੋਂ ਇੱਕ ਸਿਸਟਮ ਜਿਹੜਾ ਆਉਂਦਾ ਜਾਂਦਾ ਰਹਿੰਦਾ ਤੇ ਉਹਦੇ ਨਾਲ ਕਿਤੇ ਮੀਂਹ ਪੈ ਜਾਂਦਾ, ਕਿਤੇ ਨਹੀਂ ਪੈਂਦਾ, ਪਰੰਤੂ ਧੁੰਦ ਦਾ ਅਲਰਟ ਆ ਜਿਹੜਾ ਉਹ ਲਗਾਤਾਰ ਜਾਰੀ ਰਹੂਗਾ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜੀ ਧੁੰਦ ਆ, ਜਿਵੇਂ ਇੱਕ ਦਿਨ ਪੈ ਗਈ, ਇੱਕ ਦਿਨ ਨਹੀਂ ਪੈਂਦੀ, ਇਸ ਤਰ੍ਹਾਂ ਜਿਹੜਾ ਸਿਸਟਮ ਆ ਬਣਦਾ ਰਹੂਗਾ। ਕੱਲ੍ਹ ਨੂੰ ਜਿੱਥੇ ਵੀ ਸੂਰਜ ਨਿਕਲਦਾ, ਜੇਕਰ ਹਵਾਵਾਂ ਦੀ ਗਤੀ ਸਲੋਅ ਹੋਈ ਤਾਂ ਦੇਰ ਸ਼ਾਮ ਨੂੰ ਧੁੰਦ ਆ ਜਿਹੜੀ ਉਹ ਫਿਰ ਦੁਬਾਰਾ ਜਿਹੜੀ ਆਪਾਂ ਨੂੰ Punjab ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਸੰਘਣੀ ਦੇਖਣ ਨੂੰ ਮਿਲੂਗੀ। ਉਹਦੀ ਜਾਣਕਾਰੀ ਆਪਾਂ ਕੱਲ੍ਹ ਨੂੰ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਸੀਂ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਦੇ ਰਹੋ, ਕਮੈਂਟ ਕਰਦੇ ਰਹੋ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।